ਬੜਾ ਗै ਹੈਰਾਨ ਕਰਨੇ ਵਾਲਾ ਮਾਮਲਾ ਜਿਹੜਾ Bishnah ਵਾਰਡ ਨੰਬਰ 6 ਚ ਨਿਕਲੀ ਆ ਦਾ। ਦਰਸ਼ਕੋ, ਜਿਹੜੀਆਂ ਤਸਵੀਰਾਂ ਮੈਂ ਤੁਸੀਂ ਆਪਣੇ ਚੈਨਲ ਦੇ ਰਾਹੀਂ ਤੁਸੀਂ ਦੱਸ ਲਗਾ ਤੋਂ ਦਿਖ ਸਕਦੇ ਹੋ ਕਿ Bishnah ਵਾਰਡ ਨੰਬਰ 6 ਵਿੱਚ ਇੱਕ ਦਿਨ ਦਿਹਾੜੇ ਕੇ ਚੋਰੀ ਹੋਈ ਹੈ। ਦੱਸਿਆ ਜਾ ਰਿਹਾ ਕਿ ਕਾਫੀ ਲੱਖੋਂ ਰੁਪਏ ਦਾ ਜਿਹੜਾ ਸੋਨਾ ਜਿਹੜਾ ਚੋਰ ਲਈਏ ਤੇ ਰਫੂ ਚੱਕਰ ਹੋ ਚੁੱਕੇ ਦਾ। ਤਸਵੀਰਾਂ ਸਾਫ਼ ਮੈਂ ਆਪਣੇ ਚੈਨਲ ਦੇ ਰਾਹੀਂ ਤੁੰਦੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾ ਦਾ, ਮਗਰ ਅਸ ਤੁੰਦੇ ਅੱਗੇ ਇਹੀ ਅਪੀਲ ਕਰਕੇ ਕਿ ਸਾਡੇ ਇਸ ਵੀਡੀਓ ਕੀ ਤੁਸੀਂ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਨਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਦੇ ਕੋਲੇ ਖਬਰ ਪੁੱਜ ਸਕੇ। ਦਰਸ਼ਕੋ, ਬੜਾ ਗੈ ਹੈਰਾਨ ਕਰਨੇ ਵਾਲਾ ਮਾਮਲਾ ਜਿਹੜਾ ਮੈਂ ਤੁੰਦੇ ਕੰਨੇ ਸਾਂਝਾ ਕਰਾ ਦਾ। ਤੋ ਤਸਵੀਰਾਂ ਦਿਖ ਸਕਦੇ ਹੋ, ਕਾਫੀ ਜ਼ਿਆਦਾ ਜਿਹੜਾ ਸੋਨਾ ਜਿਹੜਾ ਚੋਰ ਲਈਏ ਰਫੂ ਚੱਕਰ ਹੋ ਚੁੱਕੇ ਦੇ ਨਾ। ਮਰੇ ਜਿਹੜੀ ਚੋਰੀ ਹੋਈ ਦੀ ਹੈ, ਕੋਈ ਰਾਤੀ ਨਹੀਂ ਹੋਈ ਦੀ ਹੈ। ਦੱਸਿਆ ਜ਼ਿਆਦਾ ਕਿ ਦਿਨ ਦਿਹਾੜੇ ਕੇ ਦੁਪਹਿਰੀ ਕੋਈ 1, 1:30, 2 ਵਜੇ ਦੇ ਵਿੱਚ ਕੇ ਜਿਹੜੀ ਚੋਰ ਜਿਹੜੇ ਚੋਰੀ ਕਰੀਏ ਤੇ ਜਿੰਨਾ ਵੀ ਸੋਨੇ ਦਾ ਸਮਾਨ ਆ ਲਈਏ ਤੇ ਰਫੂ ਚੱਕਰ ਹੋ ਚੁੱਕੇ ਦੇ ਨੇ। ਸਾਰੀ ਗੱਲਬਾਤ
ਅੱਗੇ ਹੀ ਅਪੀਲ ਹੈ ਕਿ ਸਾਡੇ ਘਰ ਐਡਾ ਵੱਡਾ ਕਾਂਡ ਹੋਈ ਆ, ਏਡੀ ਵੱਡੀ ਚੋਰੀ ਹੋਈ ਹੈ, ਜਿਹੜਾ ਘੱਟ ਤੋਂ ਘੱਟ 16 ਲੱਖ ਤੋਂ 20 ਲੱਖ ਦੇ ਵਿੱਚ ਵਿੱਚ ਜਿਹੜਾ ਅਮਾਉਂਟ ਬਣਦਾ ਇਹਦਾ ਗੋਲਡ ਦਾ ਜਿਹੜਾ ਚੋਰੀ ਹੋਈ ਹੈ। ਇਹ ਸਿਰਫ ਦੋ ਫੈਮਿਲੀ ਦਾ, ਇੱਕ ਫੈਮਿਲੀ ਦਾ ਅਮਾਉਂਟ ਉਹ ਨਹੀਂ ਹੈ, ਗੋਲਡ ਨਹੀਂ ਹੈ। ਇਹਦੇ ਚ ਮੇਰਾ, ਮੇਰੇ ਹਸਬੈਂਡ ਦਾ, ਮੇਰੇ ਫਾਦਰ ਸਾਹਿਬ ਦਾ, ਮੇਰੀ ਮਦਰ ਦਾ, ਹੋਰ ਵੀ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਸਾਡੇ, ਮੇਰੇ ਛੋਟੇ ਬੱਚੇ ਦਾ ਸਮਾਨ ਹੁੰਦਾ ਜਿਹੜਾ ਸਾਰਾ ਅਸੀਂ ਇੱਥੇ ਇਕੱਠਾ ਕਰੀਏ ਰੱਖੇ ਦਾ, ਤਾਂ ਕਿ ਅਸੀਂ ਐਕਚੁਅਲੀ ਸਾਡੇ ਘਰ ਵਿਆਹ ਹਾ, ਜਿਹਦੀ ਵਜ੍ਹਾ ਕन्नै ਇਹ ਸਾਰਾ ਅਸੀਂ ਕਢਾਏ ਦਾ ਹਾਂ। ਹੁਣ ਅਸੀਂ ਸੋਚਾ ਦੇ ਦੁਬਾਰਾ ਅਸੀਂ ਬੈਂਕ 'ਚ ਇਹ ਜਮ੍ਹਾਂ ਕਰਾਈ ਓੜਗੇ, ਤੇ ਕੁਝ ਐਸੇ ਰੀਜ਼ਨ ਦੀ ਵਜ੍ਹਾ ਕन्नै ਨਹੀਂ ਟਾਈਮ ਲੱਗੀ ਸਕਿਆ, ਨਹੀਂ ਇਸ ਬੈਂਕ 'ਚ ਜਾਈ ਸਕੇ, ਜਿਹਦੀ ਵਜ੍ਹਾ ਕन्नै ਸਾਰਾ ਇਹ ਇਕੱਠਾ ਕੀਤੇ ਦਾ, ਉਹ ਕੋਈ ਆਣੀਏ ਸਾਰਾ ਇਹਦਾ ਸਾਰਾ ਇਕੱਠਾ ਹੀ ਚੋਰੀ ਕਰੀਏ ਲਈ ਗਿਆ। ਤੇ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਪਲੀਜ਼ ਇਸ ਚੀਜ਼ੇ ਕੀ ਦਿਖਿਆ ਜਾਏ ਔਰ ਇਹ ਜਿਹੜੇ ਗੋਲਡ ਜਿੰਨਾ ਵੀ ਚੋਰੀ ਹੋਇਆ ਇਸੇ ਰਿਕਵਰ ਕੀਤਾ ਜਾਏ। ਔਰ ਜਿਹੜਾ ਸਾਨੂੰ ਐਡਾ ਝਟਕਾ ਦੇਣੇ ਵਾਲਾ ਚੋਰ ਹੈ ਜਾਂ ਜਿਹੜੇ ਵੀ ਲੋਕ ਐਡੇ ਵੱਡੇ ਕਨਸਪੀਰੇਟਰ ਨੇ, ਕਿਉਂਕਿ ਇਹ ਐਡੀ ਛੋਟੀ ਚੋਰੀ ਨਹੀਂ ਹੈ, ਬਹੁਤ ਵੱਡੀ ਚੋਰੀ ਹੈ। ਇਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਕਨਸਪੀਰੇਸੀ ਹੋਈ ਦੀ ਹੈ, ਕੋਈ ਕਨਸਪੀਰੇਟਰ ਹੈ, ਕੋਈ ਮਾਸਟਰਮਾਈਂਡ ਹੈ ਜਿਹਨੇ ਐਡੀ ਵੱਡੀ ਚੋਰੀ ਕੀਤੀ ਹੈ। ਤੇ ਪਲੀਜ਼ ਉਸੇ ਉਹਨੇ ਕੀ ਪਕੜਿਆ ਜਾਏ ਤਾਂ ਕਿ ਉਹ ਇਹ ਸਾਰੀ ਚੀਜ਼ਾਂ ਜਲਦੀ ਤੋਂ ਜਲਦੀ ਰਿਕਵਰ ਹੋਏ। ਔਰ ਜਿਹੜੇ ਮੇਰੇ ਪੇਰੈਂਟਸ ਕੀ ਜਾਂ ਜਿਹੜਾ ਸਾਨੂੰ ਐਡਾ ਵੱਡਾ ਝਟਕਾ ਲੱਗਾ ਹੈ, ਔਰ ਅਸੀਂ ਥੋੜਾ ਆਪਣੇ ਆਪ ਕੀ ਰਿਲੈਕਸ ਫੀਲ ਕਰਚੇ। ਤੇ ਪਲੀਜ਼ ਮੇਰੀ ਇਹੀ ਰਿਕੁਐਸਟ, ਹੱਥ ਬੰਨੀ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਚੋਰ ਜਿਹੜਾ ਹੈ ਉਹ ਪਕੜਿਆ ਜਾਏ। ਇਹ ਚੋਰੀ ਜਿਹੜੀ ਹੋਈ ਹੈ, ਇਹ ਹੋਈ ਹੈ 1 ਤੋਂ 2 ਵਜੇ ਦੇ ਵਿੱਚ ਵਿੱਚ। ਔਰ ਹਾਂ, ਦੁਪਹਿਰ ਦਾ ਟਾਈਮ ਹੈ, ਬਾਰਿਸ਼ ਹੋ ਰਹੀ ਹੈ ਬਾਹਰ, ਦਿਨ ਦਹਾੜੇ ਐਡਾ ਵੱਡਾ ਕ੍ਰਾਈਮ ਹੋਈ ਹੈ ਔਰ ਕੁਸਾ ਕੀ ਪਤਾ ਤੱਕ ਨਹੀਂ ਚੱਲਿਆ। ਗਲੀ ਦੇ ਵਿੱਚੋਂ ਕੋਈ ਨਹੀਂ ਦਿਖਦਾ, ਕੁਸਾ ਨਹੀਂ ਪਤਾ ਚੱਲਿਆ ਕਿ ਚੋਰੀ ਕਿਸ ਤਰ੍ਹਾਂ ਹੋਈ ਹੈ। ਇਹ ਕੁਤੇ ਨਾ ਕੁਤੇ ਇਹਦੇ ਵਿੱਚ ਸਾਡੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਵੀਕ ਹੋਈ ਜਾਂਦਾ ਕੁਤੇ ਨਾ ਕੁਤੇ ਆਣੀ ਹੈ ਕਿ ਜਿਹੜੇ ਰੋਜ਼ ਕੋਈ ਨਾ ਕੋਈ ਛੋਟੀ ਮੋਟੀ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਕੀ ਰੀਜ਼ਨ ਹੈ ਵਧਣੇ ਦਾ? ਕਿਉਂਕਿ ਚੋਰੇ ਪਰ ਪ੍ਰੋਪਰ ਨਿਗਰਾਨੀ ਨਹੀਂ ਹੈ। ਅਗਰ ਚੋਰ ਪਕੜੇ ਜਾਂਦੇ ਨੇ ਤਾਂ ਉਹਨਾਂ ਦੀ ਪ੍ਰੋਪਰ ਪਨਿਸ਼ਮੈਂਟ ਨਹੀਂ ਮਿਲਦੀਆਂ। ਇਹਦਾ ਰੀਜ਼ਨ ਕੀ ਹੈ? ਇਹਦਾ ਰੀਜ਼ਨ ਇਹ ਹੈ ਕਿ ਸਾਡੀ ਨਾ ਕੁਤੇ ਨਾ ਕੁਤੇ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਉਹ ਕਮਜ਼ੋਰ ਪੈ ਰਹੀ ਹੈ, ਜਿਹਦੀ ਵਜ੍ਹਾ ਕੰਨੇ ਇਹ ਸਾਡਾ ਐਡਾ ਐਡਾ ਨੁਕਸਾਨ ਹੋ ਰਿਹਾ ਘਰ ਦੇ ਵਿੱਚ। ਤੇ ਪਲੀਜ਼ ਮੇਰੀ ਬਾਰ-ਬਾਰ ਇਹੀ ਰਿਕੁਐਸਟ ਹੈ, ਜਿਹੜਾ ਸਾਡੇ ਕੰਨੇ ਜਿਹੜੇ ਐਡੀ ਵੱਡੀ ਵਾਰਦਾਤ ਹੋਈ ਹੈ ਔਰ ਇਹਦਾ ਸਾਨੂੰ ਜਲਦੀ ਤੋਂ ਜਲਦੀ ਰਿਕਵਰ ਹੋਏ। Thank you so much.
ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਬੜੇ ਅੱਛੇ ਦੀਦੀ ਹੋਣੇ ਸਵਾਲ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਵੀ ਕੀਤੇ ਨੇ ਕਿ ਜਲਦੀ ਕੋਲ ਜਲਦੀ ਰਿਕਵਰ ਹੋਣਾ ਚਾਹੀਦਾ, ਕਿ ਪ੍ਰਸ਼ਾਸਨ ਉੱਪਰ ਵੀ ਕੁਝ ਸਵਾਲ ਉੱਠਦੇ ਨੇ ਕਿ ਦਿਨ ਦਿਹਾੜੇ ਗਏ ਜਿੰਨਾ ਅੱਜ ਬਾਰਿਸ਼ ਹੋ ਰਹੀ ਹੈ, ਜਿਹੜਾ ਘਰ ਮੈਂ ਤੁਸੀਂ ਦੱਸਣੇ ਦੀ ਕੋਸ਼ਿਸ਼ ਕਰਾਂ ਕੇਸੀ ਮੋੜ ਮਹੱਲਾ ਇੱਕ, ਇਹ ਨਹੀਂ ਕੋਈ ਇਕੱਲਾ ਘਰ ਹੈ, ਮਹੱਲਾ, ਮਹੱਲੇ ਵਿੱਚ ਜੀ ਇਹਦੇ ਚੋਰੀ ਜਿਹੜੇ ਦਿਨ ਦਿਹਾੜੇ ਕਰੀ ਚੋਰੀ ਲਈ ਰਫੂ ਚੱਕਰ ਚੁੱਕੇ ਦੇ ਨੇ। ਸਾਡੇ ਇਸ ਵੀਡੀਓ ਨੂੰ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਿਓ। ਮਾਰਾ ਸਾਡੇ ਜਿਹੜੇ ਐਸਐਚਓ ਰਕੇਸ਼ ਸਿੰਘ ਜੰਬਾਲ ਔਰ Bishnah ਥਾਣਾ ਪ੍ਰਭਾਰੀ, ਅਸ ਉਹਦੇ ਅੱਗੇ ਵੀ ਇਹ ਅਪੀਲ ਕਰਗੇ ਕਿ ਇਸ ਮਾਮਲੇ ਪਰ ਥੋੜਾ ਜਲਦ ਕੋਲ ਜਲਦੀ ਸੰਗਿਆਨ ਲਈ ਜਾਏ, ਕਿਉਂਕਿ ਬੜਾ ਗੈ ਹੈਰਾਨ ਕਰਨ ਵਾਲਾ ਮਾਮਲਾ ਜਿਹੜਾ ਦਿਨ ਦਿਹਾੜੇ ਕੇ ਦਿਖਣੇ ਲਈ ਮਿਲਿਆ।